स्पेशल सर वेज में हमारे पास चार क्वालिटी के हैं, हिमालयन, ओरिजिनल, क्लासिक पनीर और पोटैटो momos सर। हाँ जी, और चार क्वालिटी के हमारे पास हैं चिकन में, classic chicken, main city chicken, mutton और हिमालयन चिकन।
ਕਿੰਨਾ ਟਾਈਮ ਹੋ ਗਿਆ ਸ਼ੁਰੂ ਕੀਤੇ ਨੂੰ?
अभी 20 दिन हुए सर। जो कस्टमर एक बार आता है वो दोबारा आता ज़रूर है।
ਸੋ ਲੋਕੇਸ਼ਨ ਕੀ ਹੈ ਜੀ, ਆਪਣੀ ਲੋਕੇਸ਼ਨ ਦੱਸ ਦਿਓ।
ये ब्रेड बास्केट है, सामने मॉडल टाउन, हाँ, माता रानी चौक।
ਮਾਡਲ ਟਾਊਨ। ਕਿੰਨੇ ਦੀ ਪਲੇਟ ਹੈਗੀ ਆ?
60 रुपये, 70 रुपये, 80 रुपये, 100 रुपये।
ਲੋਕ ਆਉਂਦੇ ਆ, ਇੰਤਜ਼ਾਰ ਕਰਨਾ ਪੈਂਦਾ ਲੋਕਾਂ ਨੂੰ ਵੀ ਕਦੋਂ ਸਾਡੀ ਵਾਰੀ ਆਊਗੀ, ਕਿਉਂਕਿ ਇਹਨਾਂ ਕੋਲੇ ਸੈਟਅਪ ਤਾਂ ਛੋਟਾ ਜਿਹਾ, ਪਰ ਟੇਸਟ ਦੀ ਗੱਲ ਕਰਾਂ ਤਾਂ ਬਾਕਮਾਲ ਟੇਸਟ ਹੈ। ਹਾਂਜੀ, ਸਤਿ ਸ਼੍ਰੀ ਅਕਾਲ, ਇੱਕ ਵਾਰ ਫੇਰ ਤੁਹਾਡਾ ਸਵਾਗਤ ਕਰਦੇ ਹਾਂ ਟੇਸਟੀ ਦੁਨੀਆ ਦੇ ਵਿੱਚ। ਤੇ ਅੱਜ ਅਸੀਂ ਮੌਜੂਦ ਹਾਂ ਸ਼ਹਿਰ ਜਲੰਧਰ ਦੇ ਵਿੱਚ, ਤੇ ਜਿੱਥੇ ਬਹੁਤ ਸੋਹਣੀ ਸਾਨੂੰ ਸਟਾਲ ਦੇਖਣ ਨੂੰ ਮਿਲੀ ਆ ਭਾਜੀ ਦੀ, ਤੇ ਗੱਲਬਾਤ ਭਾਈ ਦੇ ਨਾਲ ਕਰਾਂਗੇ। momos ਦੀ ਦੁਕਾਨ ਹੈ ਇੱਕ, ਤੁਸੀਂ ਦੇਖ ਸਕਦੇ ਹੋ ਪੂਰਾ ਸੈਟਅਪ ਜਿਹੜਾ ਨਾ ਸਕੂਟੀ ਤੇ ਇਹਨਾਂ ਨੇ ਲਾਇਆ ਹੋਇਆ, ਤੇ ਗੱਲਬਾਤ ਬਾਈ ਦੇ ਨਾਲ ਕਰਾਂਗੇ। ਬਹੁਤ ਸੋਹਣਾ ਸੈਟਅਪ ਆ, ਤੇ ਆਓ ਤੁਹਾਡੇ ਬਾਈ ਕੋਲ ਲੈ ਕੇ ਚੱਲਦੇ ਹਾਂ, ਮੁਲਾਕਾਤ ਕਰਵਾਉਣੇ ਤੁਹਾਡੀ। ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਚਾਲ ਨੇ?
सत श्री अकाल भाजी।
ਠੀਕ ਠਾਕ ਹੋ?
हाँ जी,
ਬੜੇ ਚਰਚੇ ਜਲੰਧਰ ਦੇ ਵਿੱਚ, ਕਹਿੰਦੇ momos ਖਾਣੇ ਹੋ ਤੁਹਾਡੇ ਕੋਲ ਆਵੇ।
हाँ हाँ
ਕੀ ਸਪੈਸ਼ਲ ਕੀ ਹੈ?
जी। स्पेशल सर वेज में हमारे पास चार क्वालिटी के हैं, हिमालयन, ओरिजिनल, क्लासिक पनीर और पोटैटो momos सर। हाँ जी, और चार क्वालिटी के हमारे पास हैं चिकन में, classic chicken, main city chicken, mutton और हिमालयन चिकन।
ਅੱਛਾ, ਸੈਟਅਪ ਤੁਹਾਡਾ ਬੜਾ ਸੋਹਣਾ ਹੈਗਾ, ਤੇ ਇਹ ਕਿੱਥੋਂ ਮੰਗਵਾਇਆ ਤੁਸੀਂ, ਸਪੈਸ਼ਲੀ ਬਣਵਾਇਆ ਕਿੱਥੋਂ?
हाँ जी, ये अपने आप को डिज़ाइन किया है।
ਅੱਛਾ ਅੱਛਾ, ਤੇ ਔਰ ਇੱਕ ਕੰਪਨੀ ਦਾ ਹੈਗਾ, ਕਿਸੇ ਦਾ ਬ੍ਰਾਂਡ ਹੈ?
हाँ जी, एक्टिवा ते। हाँ जी, मोमो मैन।
ਮੋਮੋ ਮੈਨ।
हाँ जी, मोमो मैन अहमदाबाद की फ्रेंचाइजी है सर।
ਉਹ ਕਿਆ ਬਾਤ ਹੈ। ਸੋ ਬਹੁਤ ਸੋਹਣਾ ਸੈਟਅਪ ਆ। ਅੱਛਾ, ਅਹਿਮਦਾਬਾਦ ਤੋਂ ਤੁਸੀਂ ਫਰੈਂਚਾਈਜ਼ ਲਈ ਹੈ ਇਹਦੀ?
हाँ जी, आओ
ਓਕੇ। ਔਰ ਇਹਦਾ ਤੁਸੀਂ ਦੇਖ ਲਓ ਫ੍ਰੀਜ਼ਰ ਰੱਖਿਆ ਹੋਇਆ, ਫ੍ਰਿਜ ਇੱਕ ਵਾਰੀ ਖੋਲ ਕੇ ਦਿਖਾ ਦਿਓ ਹਨਾ।
फ्रिज है।
ਔਰ ਫ੍ਰੀਜ਼ਰ ਵੀ ਸਕੂਟੀ ਦੇ ਉੱਪਰ ਸੈੱਟ ਕੀਤਾ ਹੋਇਆ, ਔਰ ਪੂਰਾ ਇਹ ਫ੍ਰਿਜ ਹੈ, ਇਹਦੇ ਵਿੱਚ momos ਤੁਸੀਂ ਦੇਖ ਸਕਦੇ ਹੋ ਪਏ ਆ।
हाँ जी, फ्रिज momos
ਤੇ ਲਾ ਦਿਓ ਭਾਜੀ। ਔਰ ਨਾਲ ਤੁਸੀਂ ਦੇਖੋ ਇੱਧਰ ਜਿੱਥੇ momos ਰੈਡੀ ਹੋ ਰਿਹਾ, ਭਾਜੀ ਚੱਕ ਕੇ ਇੱਕ ਵਾਰ ਦਿਖਾ ਦਿਓ। ਤੇ ਵਾਹ ਜੀ ਵਾਹ, ਇਹ momos ਰੈਡੀ ਹੋ ਰਹੇ ਆ।
ये जी ओरिजिनल वेज मोमो। हाँ जी,
ਤੇ ਸੈਟਅਪ ਮੈਂ ਕਹੂੰਗਾ ਇੱਕ ਵਾਰੀ ਫੇਰ ਦੇਖ ਲਓ, ਉੱਪਰ ਦਾ ਛਤਰੀ ਵਗੈਰਾ ਲਾ ਕੇ, ਮਤਲਬ ਬਹੁਤ ਸੋਹਣਾ ਸੈਟਅਪ ਆ। ਤੇ ਜਦੋਂ ਇਹ ਨਾ ਖੜੇ ਹੁੰਦੇ ਤਾਂ ਲੋਕ ਦੂਰੋਂ ਪਤਾ ਲੱਗ ਜਾਂਦਾ ਕਿ momos ਵਾਲਾ ਜਿਹੜਾ ਬੰਦਾ ਉੱਥੇ ਖੜਾ, ਤੇ ਬਹੁਤ ਸੋਹਣਾ ਸੈਟਅਪ ਆ।
ये देखो
ਅੱਛਾ, ਇਹ ਕਿਹੜੇ momos ਹੈਗੇ ਆ?
ये हिमालयन वेज है, क्लासिक पनीर है।
ਓਕੇ, ਤੇ ਬਹੁਤ ਸੋਹਣਾ ਇਹਨਾਂ ਦਾ ਸੈਟਅਪ। ਭਾਜੀ ਕਿੰਨਾ ਟਾਈਮ ਹੋ ਗਿਆ ਸ਼ੁਰੂ ਕੀਤੇ ਨੂੰ?
अभी 20 दिन हुए सर।
20 ਦਿਨ ਹੋਏ, ਕਹਿੰਦੇ 20 ਦਿਨ ਹੋਏ ਆ ਅਭੀ, ਮਤਲਬ 20 ਦਿਨ ਹੋ ਗਏ ਇਹਨਾਂ ਦੇ ਸੈਟਅਪ ਸ਼ੁਰੂ ਕੀਤੇ ਨੂੰ, ਔਰ ਬਹੁਤ ਸੋਹਣਾ ਸੈਟਅਪ ਆ।
हाँ जी,
ਤੇ ਕਸਟਮਰ ਜਦੋਂ ਤੁਹਾਡੇ ਕੋਲ ਆਉਂਦੇ ਕੀ ਰਿਵਿਊ ਦੇ ਕੇ ਆਉਂਦੇ? ਬਹੁਤ ਟੇਸਟ ਆ, ਕਹਿੰਦੇ ਕਿਆ ਬਾਤ ਆ।
हाँ जी, जो कस्टमर एक बार आता है वो दोबारा आता ज़रूर है सर, बार बार आता है।
ਸੋ ਉਹ ਵਾਰ-ਵਾਰ ਆਤਾ ਹੈ। ਤੋ ਬਾਈ ਕਹਿੰਦਾ ਜਿਹੜਾ ਇੱਕ ਵਾਰੀ ਸਾਡੇ ਕੋਲ ਆ ਜਾਂਦਾ ਉਹ ਵਾਰ-ਵਾਰ ਆਉਂਦਾ, ਕਿਉਂਕਿ ਦੀਵਾਨਾ ਹੋ ਜਾਂਦਾ momos ਦਾ। ਬਹੁਤ ਲਾਜਵਾਬ momos ਇਹ ਬਣਾਉਂਦੇ ਆ। ਤੇ ਲੋਕੇਸ਼ਨ ਕੀ ਹੈ ਜੀ, ਆਪਣੀ ਲੋਕੇਸ਼ਨ ਦੱਸ ਦਿਓ।
ये ब्रेड बास्केट ब्रेड बास्केट है सामने model town.
Model town, ਮਾਤਾ ਰਾਣੀ ਚੌਂਕ, ਮਾਡਲ ਟਾਊਨ ਮਾਤਾ ਰਾਣੀ ਚੌਂਕ, ਸ਼ਹਿਰ ਜਲੰਧਰ ਹੈ।
हाँ, माता रानी चौक। 9 बजे। हाँ जी,
ਤੇ ਟਾਈਮਿੰਗ ਕੀ ਆਪਣੀ?
2 से लेके 9 बजे तक।
2 ਸੇ ਲੈ ਕੇ 9 ਵਜੇ ਤੱਕ, ਮੰਨ ਲਓ ਦੁਪਹਿਰ 2 ਵਜੇ ਤੋਂ ਲੈ ਕੇ ਰਾਤ ਦੇ 9 ਵਜੇ ਤੱਕ ਇਹ ਤੁਹਾਨੂੰ ਇੱਥੇ ਜਿਹੜਾ ਪੂਰਾ ਸੈਟਅਪ ਦੇਖਣ ਨੂੰ ਮਿਲੂਗਾ।
9 बजे।
ਔਰ ਬਹੁਤ ਸੋਹਣਾ ਸੈਟਅਪ ਆ। ਮੈਂ ਤਾਂ ਇੱਕ ਗੱਲ ਕਹੂੰਗਾ ਵੀ ਐਕਟਿਵਾ ਦੇ ਉੱਪਰ ਪੂਰਾ ਸੈਟਅਪ, ਐਕਟਿਵਾ ਵਾਲਾ ਆਪਾਂ ਰੈਸਟੋਰੈਂਟ ਵੀ ਇਹਨੂੰ ਕਹਿ ਸਕਦੇ ਹਾਂ। ਔਰ ਭਾਈ ਕਹਿੰਦੇ ਵੀ ਅਸੀਂ ਅਹਿਮਦਾਬਾਦ ਤੋਂ ਜਿਹੜੀ ਫਰੈਂਚਾਈਜ਼ ਲਈ ਹੈ ਇਹਦੀ, ਅਤੇ momos ਬਾ ਕਮਾਲ ਨੇ। ਤੇ ਕਿੰਨੇ ਦੀ ਪਲੇਟ ਹੈਗੀ ਆ?
60 रुपये, 70 रुपये, 80 रुपये, 100 रुपये।
60, 70, 80 ਔਰ 100।
हाँ जी।
ਮਤਲਬ 60 ਰੁਪਏ ਤੋਂ ਸਟਾਰਟ ਆ, 100 ਰੁਪਏ ਤੱਕ ਪਲੇਟ ਆ momos ਦੀ, ਔਰ 6 ਪੀਸ ਮਿਲਦੇ ਇੱਕ ਪਲੇਟ ਦੇ ਵਿੱਚ। ਤੁਹਾਡਾ ਵੀ ਕਦੇ ਗੇੜਾ ਵੱਜੇ ਜਲੰਧਰ ਦੇ ਵਿੱਚ ਮਾਡਲ ਟਾਊਨ ਮਾਤਾ ਰਾਣੀ ਚੌਂਕ ਆ, ਤਾਂ ਉੱਥੋਂ ਇਹ ਬਾਈ ਕੋਲੇ ਜ਼ਰੂਰ ਹੋ ਕੇ ਜਾਇਓ, ਟੇਸਟ ਇੱਕ ਵਾਰ ਜ਼ਰੂਰ ਕਰਕੇ ਜਾਇਓ। ਸਾਨੂੰ ਤਾਂ ਟੇਸਟ ਬਾ ਕਮਾਲ ਦਾ ਲੱਗਿਆ। ਭਾਜੀ, ਇੱਕ ਵਾਰ ਪਲੇਟ ਬਣਾ ਕੇ ਦਿਖਾ ਦਿਓ, ਕਿਹੜੀ ਤੁਹਾਡੀ ਪਲੇਟ ਹੈਗੀ ਆ momos ਦੀ। ਤੇ ਪਲੇਟ ਲੱਗਣ ਜਾ ਰਹੀ ਹੈ ਜੀ, ਔਰ ਲੋਕ ਆਉਂਦੇ ਆ, ਇੰਤਜ਼ਾਰ ਕਰਨਾ ਪੈਂਦਾ ਲੋਕਾਂ ਨੂੰ ਵੀ ਕਦੋਂ ਸਾਡੀ ਵਾਰੀ ਆਊਗੀ, ਕਿਉਂਕਿ ਇਹਨਾਂ ਕੋਲੇ ਸੈਟਅਪ ਤਾਂ ਛੋਟਾ ਜਿਹਾ, ਪਰ ਟੇਸਟ ਦੀ ਗੱਲ ਕਰਾਂ ਤਾਂ ਬਾ ਕਮਾਲ ਟੇਸਟ ਹੈ। ਔਰ ਪਲੇਟ ਹੁਣ ਤੁਸੀਂ ਦੇਖ ਸਕਦੇ ਹੋ ਲੱਗਣ ਜਾ ਰਹੀ ਹੈ। ਇਹ ਕਿਹੜੇ momos ਲੱਗ ਰਹੇ ਆ?
Classic chicken.
Classic chicken, ਓਕੇ।
हाँ जी।
ਔਰ ਇਹ ਚਿਕਨ momos ਲੱਗਣ ਜਾ ਰਹੇ ਆ ਜੀ। ਔਰ ਇੱਕ ਨਾ ਹੋਰ ਚੀਜ਼ ਦੇਖੋ ਤੁਸੀਂ, ਮੰਨ ਲਓ ਸਾਫ ਸਫਾਈ ਕਿੰਨੀ ਰੱਖੀ ਜਾਂਦੀ ਆ। ਹੱਥਾਂ ਦੇ ਉੱਪਰ ਵੀ ਇਹਨਾਂ ਨੇ ਗਲਵਜ਼ ਪਾਏ ਹੋਏ ਆ, ਔਰ ਜੋ ਪੀਸ ਆ ਉਹ ਵੀ ਸਪੂਨ ਦੇ ਨਾਲ ਹੀ ਰੱਖ ਰਹੇ ਆ। ਔਰ ਸਾਫ ਸਫਾਈ ਵੀ ਬਹੁਤ ਜ਼ਿਆਦਾ, ਸਿਰ ਦੇ ਉੱਪਰ ਵੀ ਇਹਨਾਂ ਨੇ ਜਿਹੜੀ ਕੈਪ ਪਾਈ ਹੋਈ ਆ, ਤਾਂ ਕਿ ਮਤਲਬ ਗ੍ਰਾਹਕ ਨੂੰ ਪੂਰੀ ਸਫਾਈ ਮਿਲੇ ਔਰ ਸਾਫ ਸੁਥਰਾ ਜਿਹੜਾ ਖਾਣਾ ਗਾਹਕ ਨੂੰ ਮਿਲੇ। ਤਾਂ ਪਲੇਟ ਰੈਡੀ ਹੋਣ ਵਾਲੀ ਹੈ ਜੀ। ਕੀ ਕੀ ਆਊਗਾ ਜੀ ਨਾਲ, ਉਹ ਵੀ ਐਡ ਔਨ ਦੱਸ ਦਿਓ ਕੀ ਕੀ ਹੋ ਰਿਹਾ।
ये जी red chilli.
Red chilli, ਰੈਡ ਸੌਸ ਆ ਗਈ ਹੈ ਜੀ।
हाँ जी।
ये स्पाइसी होती है थोड़ी।
हाँ जी, स्पाइसी होती है सर।
और ये है कि मेयोनीज, मेयोनीज।
रेड मेयोनीज।
और प्लेट रेडी होगी।
हाँ जी।
लो जी, क्या बात है, प्लेट हो चुकी है रेडी। और ऊपर आ जाएगा थोड़ा जा चाट मसाला, क्या बात है।
चाट मसाला सर।
और ये प्लेट हो चुकी है रेडी ਔਰ ਬਹੁਤ ਸੋਹਣਾ ਸੈਟਅਪ ਆ। ਇੱਕ ਵਾਰ ਮੈਂ ਤੁਹਾਨੂੰ ਲੋਕੇਸ਼ਨ ਫੇਰ ਦੁਬਾਰਾ ਦੱਸ ਦਿੰਦਾ, ਜਲੰਧਰ ਮਾਡਲ ਟਾਊਨ ਨੇੜੇ ਮਾਤਾ ਰਾਣੀ ਚੌਂਕ ਹੈ। 2 ਵਜੇ ਤੋਂ ਲੈ ਕੇ ਰਾਤ 9 ਵਜੇ ਤੱਕ ਇਹ ਭਾਈ ਸਾਹਿਬ ਇੱਥੇ ਤੁਹਾਨੂੰ ਦੇਖਣ ਨੂੰ ਮਿਲਣਗੇ। ਤੇ ਆਓ ਜੀ, ਤੁਹਾਡਾ welcome ਕਰਨ ਦੇ ਲਈ ਰੈਡੀ ਨੇ। ਤੇ ਇੱਕ ਵਾਰ ਤੁਹਾਡਾ ਗੇੜਾ ਜ਼ਰੂਰ ਵੱਜੇ ਜਲੰਧਰ 'ਚ, ਤਾਂ ਇਹਨਾਂ ਕੋਲੇ ਹੋ ਕੇ ਜ਼ਰੂਰ ਜਾਇਓ ਔਰ ਕਮੈਂਟ ਬਾਕਸ ਦੇ ਵਿੱਚ ਦੱਸਿਓ ਕਿ ਤੁਹਾਨੂੰ ਟੇਸਟ ਇਹਨਾਂ ਦਾ ਕਿੱਦਾਂ ਲੱਗਿਆ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ, ਖੁਸ਼ ਰਹੋ, ਆਬਾਦ ਰਹੋ।